ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਸਵਾਲ ਦੇ ਬਾਰੇ ਗੱਲਬਾਤ ਕਰਨੀ ਆ ਕਿ ਵੈਸੇ ਤਾਂ ਅਸੀਂ ਕਣਕ ਦੇਖਣ ਆਏ ਸੀਗੇ, ਬਾਈ ਦੀ ਕਣਕ ਲੱਗੀ ਹੋਈ ਆ, ਇਹਦੀ ਵੀ ਇੱਕ ਅਲੱਗ ਵੀਡੀਓ ਸ਼ੂਟ ਕਰਦੇ ਹੈਗੇ ਆ, ਪਰ ਕਾਫੀ ਵੀਰ ਪੁੱਛ ਰਹੇ ਹੈਗੇ ਆ ਵੀ ਅਸੀਂ ਨਰਮੇ ਵਾਲੇ ਆ, ਅਸੀਂ ਕੀ ਕਰੀਏ, ਕਿਹੜੇ ਨਰਮੇ ਨੂੰ ਸੁੰਡੀ ਨਹੀਂ ਆਉਂਦੀ। ਪਹਿਲਾਂ ਮੈਂ ਇੱਕ ਵੀਡੀਓ ਅਪਲੋਡ ਕੀਤੀ ਹੈ ਵੀ ਗੁਜਰਾਤ ਕੋਲੇ ਇੱਕ ਨੰਬਰ ਵਿੱਚ ਕੋਈ ਵੀ ਲੂਣ ਮਿਰਚ ਨਹੀਂ ਹੈਗਾ ਜਿਹੜੇ ਨੂੰ ਸੁੰਡੀ ਨਹੀਂ ਆਉਂਦੀ, ਪਰ ਕੁਛ ਤਾਂ ਹੈਗਾ ਉਹਨਾਂ ਕੋਲੇ ਜਿਹਦੇ ਕਰਕੇ ਉਹਨਾਂ ਦੀ ਉਤਪਾਦਨ ਆ ਰਿਹਾ ਹੈਗਾ। ਸੁੰਡੀ ਆਉਂਦੀ ਆ, ਮਰ ਜਾਂਦੀ ਹੈ, ਜਾਂ ਉਹਨਾਂ ਨੂੰ ਫਸਲ ਦੇ ਨਾਲ ਫਸਲ ਪਾਲਣੀ ਸਿੱਖ ਲਈ, ਉਹਨਾਂ ਦਾ ਉਤਪਾਦਨ ਸਟੇਬਲ ਹੋਇਆ ਵਿਆ। ਆਪਣੇ ਕੋਲੇ ਉਹ ਨਾ ਪ੍ਰੈਕਟਿਸ ਆਈ ਹੈ, ਨਾ ਹੀ ਆਪਣੇ ਕੋਲੇ ਉੱਦਾਂ ਦਾ ਵਾਤਾਵਰਨ ਹੈਗਾ। ਪਰ ਇੱਕ ਸਵਾਲ ਜ਼ਰੂਰੀ ਆ ਜਿਹੜਾ ਤੁਸੀਂ ਮੈਨੂੰ ਵਾਰੀ-ਵਾਰੀ ਪੁੱਛ ਰਹੇ ਹੋ ਫੋਨਾਂ ਦੇ ਉੱਤੇ, ਮੈਸੇਜ ਦੇ ਉੱਤੇ, ਕਮੈਂਟਾਂ ਦੇ ਰੂਪ ਵਿੱਚ ਵੀ ਕੀ ਕਪਾਹ ਨੂੰ ਸੁੰਡੀ ਨਹੀਂ ਆਉਂਦੀ? ਅਸੀਂ ਦੇਸੀ ਕਪਾਹ ਲਾ ਦਈਏ, ਸਾਡੇ ਮਿੱਤਰ ਦੇ 8 ਕੁਆਂਟਲ ਹੋ ਗਈ, 10 ਕੁਆਂਟਲ ਹੋ ਗਈ। ਆਪਾਂ ਇਸ ਵਿਸ਼ੇ 'ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਹਾਂ, ਚਾਰ ਮੈਂ ਤੁਹਾਨੂੰ ਗੱਲਾਂ ਦੱਸਦਾ ਹੈਗਾ ਵੀ ਜਿਹਦੇ ਵਿੱਚ ਆਖਰ ਦੇ ਉੱਤੇ ਸੁੰਡੀ ਘੱਟ ਆਉਂਦੀ ਹੈਗੀ ਹੈ। BT ਨਰਮਾ ਜਿਹਦੇ ਵਿੱਚ ਕਰਾਈ 1, ਕਰਾਈ 2, ਜਿਹੜਾ ਪੰਜਾਬ, ਹਰਿਆਣਾ, ਰਾਜਸਥਾਨ ਜਾਂ ਬਾਕੀ ਸਟੇਟਾਂ ਦੇ ਵਿੱਚ ਇੱਕ ਨੰਬਰ 'ਚ ਵਿਕਦਾ, ਕੰਪਨੀਆਂ ਪ੍ਰੋਪਰ ਰਜਿਸਟ੍ਰੇਸ਼ਨ ਕਰਾਉਣ ਤੋਂ ਬਾਅਦ ਏਰੀਆ ਵਾਈਜ਼ ਜਿਹੜੀ ਵੈਰਾਈਟੀ ਕਾਮਯਾਬ ਆ ਉੱਥੇ ਉਹਦਾ ਬੀਜ ਦਿੰਦੀਆਂ ਹੈਗੀਆਂ। ਉਹ ਕਿਸਮਾਂ ਦੇ ਵਿੱਚ ਸੁੰਡੀ ਵੱਧ ਆ ਰਹੀ ਹੈ ਕਿਉਂਕਿ ਉਹਨਾਂ ਦੇ ਵਿੱਚ ਗੁਲਾਬੀ ਸੁੰਡੀ ਪਹਿਲਾਂ ਹੀ ਕਿਸੇ ਪ੍ਰੈਕਟਿਸ ਕਰਕੇ ਫੀਲਡ ਤੋਂ ਬਾਹਰ ਸੀ। ਜਦੋਂ ਦੀ ਉਹ ਆਈ ਆ, ਉਹ ਵੈਰਾਈਟੀਆਂ ਦੇ ਵਿੱਚ ਉਹਦੀ ਸਹਿਣ ਉੱਦਾਂ ਦਾ ਕੋਈ ਚੀਜ਼ ਹੈ ਨਹੀਂ ਜਿਹਦੇ ਕਰਕੇ ਉਹ ਮਰ ਜੇ। 2 ਨੰਬਰ 'ਤੇ ਜਿਹੜਾ ਉਹਨਾਂ ਕਿਸਮਾਂ ਦੇ ਵਿੱਚ ਅੱਜ ਸਮੇਂ ਵੀ ਨਾਨ BT mix ਕੀਤਾ ਜਾਣ ਲੱਗਿਆ, ਪਹਿਲਾਂ ਅਲੱਗ ਆਉਂਦਾ ਸੀ, ਫਾਰਮਰ ਪਾਉਣੋਂ ਹਟ ਗਏ, ਹੁਣ ਉਹਨਾਂ ਨੇ ਮਿਕਸ ਕਰਨਾ ਸ਼ੁਰੂ ਕਰਤਾ, ਤਾਂ ਉਹ ਨਾਨ BT ਨੂੰ ਸੁੰਡੀ BT ਦੇ ਨਾਲੋਂ ਘੱਟ ਆਉਂਦੀ ਹੈ। ਉਸ ਤੋਂ ਬਾਅਦ ਕਪਾਹ ਦੀ ਵਾਰੀ ਆਉਂਦੀ ਹੈ ਜਿਹੜੀ ਕਿ ਉਸ ਨਾਨ BT ਦੇ ਨਾਲੋਂ ਕਪਾਹ 'ਚ ਘੱਟ ਆਉਂਦੀ ਹੈ। ਉਸ ਤੋਂ ਬਾਅਦ ਦੇਸੀ ਨਰਮੇ ਜਾਂ ਦੇਸੀ ਕਪਾਹ ਦੀ ਵਾਰੀ ਆਉਂਦੀ ਹੈ ਜਿਹਦੇ ਵਿੱਚ ਉਹ ਸੁੰਡੀ ਘੱਟ ਆਉਂਦੀ ਹੈ। ਪਰ ਇੱਕ ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਦੇਸੀ ਨਰਮਾ ਜਾਂ ਦੇਸੀ ਕਪਾਹ ਇਹਨਾਂ ਦਾ ਜੁੱਸਾ ਜ਼ਿਆਦਾ ਹੁੰਦਾ, ਖਾਦਾਂ ਤੁਸੀਂ ਨੋਰਮਲ ਪਾਓਗੇ ਤਾਂ ਇਹਨਾਂ ਕਿਸਮਾਂ ਨੂੰ ਲੋਕਾਂ ਨੇ ਬੰਦ ਕੀਤਾ ਸੀ ਕਿ ਖੇੜਾ ਬਹੁਤ ਆਉਣ ਲੱਗ ਗਿਆ ਸੀ। ਅੱਜ ਦੀਆਂ ਕਿਸਮਾਂ ਜਿੰਨੀਆਂ ਤਿਆਰ ਹੋ ਕੇ ਆਈਆਂ ਹੈਗੀਆਂ ਮਾਰਕੀਟ 'ਚ ਤਕੜੀਆਂ ਤਕੜੀਆਂ ਕੰਪਨੀਆਂ ਦੀਆਂ, ਉਹਨਾਂ ਕਿਸਮਾਂ ਦੇ ਵਿੱਚ ਉਹ ਖੇੜਾ ਪ੍ਰੂਫ ਹੀ ਵੈਰਾਈਟੀਆਂ ਬਣਾ ਰਹੇ ਸੀਗੇ ਵੀ ਖੇੜਾ ਨਾ ਆਵੇ, ਲੀਫ ਕਰਲ ਵਾਇਰਸ ਨਾ ਆਵੇ। ਪਰ ਇਹਨਾਂ ਸਮੱਸਿਆਵਾਂ ਤੋਂ ਇੱਕ ਵੱਡੀ ਸਮੱਸਿਆ ਖੜ੍ਹੀ ਹੋ ਗਈ ਗੁਲਾਬੀ ਸੁੰਡੀ ਦੀ, ਜਿਹੜੀ ਕਿ ਹਜੇ 1-2 ਸਾਲਾਂ ਤੱਕ ਉਹਦਾ ਬਹੁਤ ਵੱਡੇ ਪੱਧਰ 'ਤੇ ਕੋਈ ਬੀਜ ਇੱਕ ਨੰਬਰ 'ਚ ਨਹੀਂ ਆਉਣ ਵਾਲਾ, 2 ਨੰਬਰ 'ਚ ਵਿਕ ਰਿਹਾ ਹੈਗਾ। ਉਹਦੀ ਕੋਈ ਗਰੰਟੀ ਨਹੀਂ ਹੈਗੀ, ਕੰਪਨੀ ਦਾ ਮਾਲਕ ਗਰੰਟੀ ਨਹੀਂ ਦੇ ਰਿਹਾ, ਕੰਪਨੀ ਦਾ ਨੁਮਾਇੰਦਾ ਜਿਹੜਾ ਇੰਪਲਾਈ ਆ ਬੀਜ ਵੇਚਣ ਵਾਲਾ ਉਹ ਗਰੰਟੀਆਂ ਭਾਵੇਂ ਦੇਈ ਜਾਵੇ, ਕੋਈ ਦੁਕਾਨਦਾਰ ਗਰੰਟੀਆਂ ਦੇਈ ਜਾਵੇ। ਪਰ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਹਿਸਾਰ ਯੂਨੀਵਰਸਿਟੀ ਦੀਆਂ ਕਪਾਹਾਂ ਲੱਗੀਆਂ ਜਾਂ ਕੋਈ ਹੋਰ ਪ੍ਰਾਈਵੇਟ ਕੰਪਨੀਆਂ ਦੀਆਂ ਕਪਾਹਾਂ ਲੱਗੀਆਂ ਜਾਂ PAU ਦੀਆਂ ਕਪਾਹਾਂ ਲੱਗੀਆਂ, ਉਹਨਾਂ ਦੇ ਵਿੱਚ ਸੁੰਡੀ ਹੈ ਜਿਹੜੀ ਉਹ ਟਰੇਸਰ ਦਵਾਈ ਨਾਲ ਕੰਟਰੋਲ ਹੋਈ ਹੈ, ਸਪਾਈਨੋਸਾਈਡ ਦੇ ਨਾਲ। ਜਿਹੜੀ ਤੁਸੀਂ ਅੱਜ ਕੱਲ੍ਹ ਥ੍ਰਿਪਸ ਲਈ ਸਪਾਈਨੋ ਟੋਰਮ ਯੂਜ਼ ਕਰਦੇ ਹੋ, ਉਹ ਤੋਂ ਪਹਿਲਾਂ ਸਪਾਈਨੋ ਸੈਡ ਆਈ ਸੀ ਜਿਹੜੀ ਕਿ ਕਪਾਹ ਦੇ ਵਿੱਚ ਵਰਤੀ ਜਾਂਦੀ ਸੀ, ਤੇ ਉਹ ਕਿਉਂਕਿ ਕਪਾਹ ਦੇ ਬੂਟੇ ਦਾ ਅਰੋਮਾ ਅਲੱਗ ਹੈ। ਤੁਸੀਂ ਨਰਮੇ ਵਿੱਚ ਦੀ ਜਾਓਗੇ ਇੱਕ ਅਲੱਗ ਖੁਸ਼ਬੂ ਆਊਗੀ, ਜਿਹੜਾ ਕਪਾਹ ਦਾ ਬੂਟਾ ਉਹਦੀ ਇੱਕ ਮਿੱਠੀ ਸੁਗੰਧ ਹੁੰਦੀ ਹੈ, ਉਹ ਅਲੱਗ ਤਰੀਕੇ ਨਾਲ ਵਾਤਾਵਰਨ ਦੇ ਵਿੱਚ ਕੀਟਾਂ ਨੂੰ ਸੱਦਦਾ ਹੈਗਾ। ਉਹਦਾ ਟੀਂਡੇ ਦੀ ਬਣਤਰ ਹੋਰ ਆ, ਟੀਂਡੇ ਦੇ ਵਿੱਚ ਉਹਦੀ ਮਿਕਦਾਰ ਫਾਈਬਰ ਦੀ ਤੇ ਕਾਟਨ ਦੀ ਉਹ ਅਲੱਗ ਤਰੀਕੇ ਦੀ ਹੈਗੀ ਆ। ਉੱਥੇ ਜਿਹੜੀਆਂ ਸੁੰਡੀ ਮਾਰ ਸਿਫਾਰਸ਼ ਸਪਰੇਹਾਂ ਹੈਗੀਆਂ, ਚਾਹੇ ਸਿੰਥੈਟਿਕ ਗਰੁੱਪ ਆ, ਚਾਹੇ ਤੁਹਾਡਾ ਕੋਈ ਵੀ ਗਰੁੱਪ ਹੈਗਾ ਸੁੰਡੀ ਮਾਰ ਵਾਲਾ, ਉੱਥੇ ਉਸ 'ਤੇ ਕੰਮ ਕਰ ਰਿਹਾ ਹੈਗਾ। ਤਾਂ ਤੁਸੀਂ ਆਪਣੇ ਖੇਤਾਂ ਦੇ ਵਿੱਚ ਇਹਨੂੰ ਲਾ ਸਕਦੇ ਹੋ, ਟਰਾਇਲ ਕਰ ਸਕਦੇ ਹੋ, ਪਰ ਇੱਕ ਫੈਕਟਰ ਮੈਟਰ ਕਰਦਾ ਹੈਗਾ ਕਿ ਜਿਹੜੀ ਨਰਮੇ ਦੀ ਫਸਲ ਦੇ ਵਿੱਚ ਸੁੰਡੀ ਸਭ ਤੋਂ ਘੱਟ ਆਈ ਸੀਗੀ, ਜਾਂ ਤਾਂ ਉਹ ਪਿੰਡ ਤੋਂ ਦੂਰ ਸੀਗਾ ਜਾਂ ਉਸ ਪਿੰਡ ਉਸ ਖੇਤ ਦੇ ਵਿੱਚ ਨਰਮਾ ਵਿਰਲਾ ਲੱਗਿਆ ਹੋਇਆ ਸੀ। ਜਿਹੜੀਆਂ ਕਿ ਗੱਲਾਂ ਮੈਂ PAU ਦੇ ਜਿਹੜੇ ਮੇਲਾ ਲੱਗਿਆ ਬਠਿੰਡੇ ਦੇ ਵਿੱਚ, ਉੱਥੇ ਡਾਕਟਰ ਵਿਜੇ ਸਿੰਘ ਮੌਜੂਦ ਸੀਗੇ, ਜਿਹੜੇ PAU ਦੇ ਵਿੱਚ ਕਾਟਨ ਰਿਸਰਚ ਦਾ ਕੰਮ ਕਰਦੇ ਹੈਗੇ ਆ, ਤੇ ਉਹਨਾਂ ਦੇ ਨਾਲ ਹਜ਼ਾਰਾਂ ਕਿਸਾਨ ਟੱਚ ਦੇ ਵਿੱਚ ਹੈਗਾ। ਉੱਥੇ ਮੈਨੂੰ ਵੀ ਕਾਫੀ ਫਾਰਮਰ ਮਿਲ ਕੇ ਗਏ ਆ ਜਿਨ੍ਹਾਂ ਦਾ ਉਤਪਾਦਨ 8 ਕੁਇੰਟਲ ਆਇਆ, 10 ਕੁਇੰਟਲ ਵੀ ਆਇਆ, ਪਰ ਜਿਨ੍ਹਾਂ ਦਾ ਉਤਪਾਦਨ 4 ਕੁਇੰਟਲ ਰਹਿ ਜਾਂਦਾ ਉਹ ਨਰਮਾ ਦੇਖਣ ਯੋਗ ਵੀ ਨਹੀਂ ਹੁੰਦਾ। ਇਹ ਗੱਲ ਮੈਂ ਬਿਲਕੁਲ ਕਬੂਲ ਕਰਦਾ ਹੈਗਾ। ਜਦੋਂ ਉਹ ਉਤਪਾਦਨ ਘਟਦਾ, ਕੁਆਲਿਟੀ ਘੱਟ ਜਾਂਦੀ ਹੈ, ਰੇਟ ਮਾਰਕੀਟ ਨੂੰ 1000 1500 ਰੁਪਏ ਮੰਦਾ ਲੱਗਦਾ ਹੈਗਾ। ਤਾਂ ਜੇ ਕਪਾਹ ਨੂੰ ਤੁਸੀਂ ਲਾਉਣਾ ਚਾਹੁੰਦੇ ਹੋ, ਟਰਾਇਲ ਕਰੋ ਬੇਖੂਬੀ, ਬਿਰਲਾ ਲਾਉਣਾ ਪਊਗਾ। ਖਾਦਾਂ ਦੀ ਵਰਤੋਂ ਕਿਸ ਤਰੀਕੇ ਨਾਲ ਕਰਨੀ ਹੈ ਅਲੱਗ ਵੀਡੀਓ 'ਚ ਕਰ ਲਾਂਗੇ। ਕੁਝ ਕਿਸਾਨ ਇਹ ਕਹਿ ਰਹੇ ਆ ਕਿ ਦੋ ਵਾਰੀ ਮੂੰਗੀ ਕਰ ਲਗੇ, ਸੋਇਆਬੀਨ ਲਾ ਲਗੇ, ਦੋ ਵਾਰੀ ਗਵਾਰਾ ਕਰ ਲਗੇ, ਗਵਾਰਾ ਤੇ ਮੂੰਗੀ ਇਕੱਠੀ ਲਾ ਲਗੇ। ਇਹ ਸਾਰੇ ਇੱਕ ਵੱਖਰੇ ਵਿਸ਼ੇ ਦਾ ਕਾਰਨ ਆ। ਜਦੋਂ ਕੋਈ ਫਸਲ ਆਪਦਾ ਏਰੀਆ ਘਟਾਉਂਦੀ ਹੈ, ਉੱਥੇ ਹੋਰ ਫਸਲ ਫਿੱਟ ਨਹੀਂ ਹੋ ਸਕਦੀ ਹੁੰਦੀ, ਤਾਂ ਸਾਰੇ ਏਰੀਏ ਦੇ ਵਿੱਚ ਵੱਖੋ ਵੱਖਰੀ ਪ੍ਰੈਕਟਿਸ ਹੁੰਦੀ ਆ। ਉਹਦਾ ਜੇ ਕੋਈ ਰਿਜ਼ਲਟ ਨਤੀਜਾ ਨਿਕਲਦਾ, ਚਾਹੇ ਰਿੰਡੀ ਦੀ ਫਸਲ ਆ, ਬਾਜਰੇ ਦੀ ਫਸਲ ਆ ਜਾਂ ਕੋਈ ਹੋਰ ਫਸਲਾਂ, ਉਹਦੀਆਂ ਤੁਹਾਡੇ ਨਾਲ ਇੰਟਰਵਿਊ ਆਪਾਂ ਸਾਂਝੀਆਂ ਕਰਾਂਗੇ। ਪਰ ਅੱਜ ਦੀ ਘੜੀ ਇਹ ਹੈਗਾ ਕਿ ਤੁਸੀਂ ਮਾਰਕੀਟ ਵਿੱਚ ਇੱਕ ਨੰਬਰ ਵਿੱਚ ਮਿਲਣ ਵਾਲੇ ਬੀਜਾਂ ਜਿਹੜੇ ਪਿਛਲੀ ਵਾਰ ਵਧੀਆ ਉਤਪਾਦਨ ਆਇਆ, ਜਿਨ੍ਹਾਂ ਦੇ ਕੋਲੇ ਵਾਇਰਸ ਨਹੀਂ ਆਇਆ, ਜਿਨ੍ਹਾਂ ਦੇ ਉੱਪਰ ਗੁਲਾਬੀ ਸੁੰਡੀ ਦਾ ਅਟੈਕ ਘੱਟ ਸੀ ਜਾਂ ਖਿੜਾਕ ਬਹੁਤ ਵਧੀਆ ਸੀ, ਉਤਪਾਦਨ ਵਧੀਆ ਸੀ, ਵਿਲਟ ਨਹੀਂ ਆਈ, ਤਾਂ ਉਹਨਾਂ ਨੂੰ ਆਪਾਂ ਨੇ ਪਹਿਲ ਦੇ ਆਧਾਰ 'ਤੇ ਲਾਉਣਾ ਹੈਗਾ। ਸਾਰੇ ਵੀਰਾਂ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।